ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਅ, ਪਿੰਡ ਟਾਂਡੀਆਂ ਬੈਠੇ ਹਾਂ। ਜਿਵੇਂ ਕਿ ਅ, ਪਿਛਲੀ ਵੀਡੀਓ 'ਚ ਤੁਸੀਂ ਦੇਖਿਆ, ਟਾਂਡੀਆਂ ਪਿੰਡ ਦੇ ਇਤਿਹਾਸ ਦੀ ਗੱਲ ਚੱਲ ਰਹੀ ਹੈ, ਤਾਂ ਅੱਜ ਸੰਤ ਬਾਬਾ ਵੀਰ ਸਿੰਘ ਜੀ ਦੀ ਬਰਸੀ ਸੀ, ਜੋ ਪਿੰਡ ਟਾਂਡੀਆਂ ਦੇ ਗੁਰਦੁਆਰਾ ਸਾਹਿਬ ਦੇ ਪਹਿਲੇ ਗ੍ਰੰਥੀ ਰਹੇ ਨੇ। ਉਹਨਾਂ ਦੀ ਆਪਾਂ ਜੀਵਨੀ ਬਾਰੇ ਦੋ ਚਾਰ ਗੱਲਾਂ ਜਾਣਾਂਗੇ ਅ, ਤਾਇਆ ਕੁਲਦੀਪ ਸਿੰਘ ਜੀ ਤੋਂ। ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਤਾਇਆ ਜੀ, ਅ, ਦੱਸੋ ਕਿਵੇਂ ਅ, ਬਾਬਾ ਜੀ ਆਏ ਇੱਥੇ?
ਇਹ ਬਾਬਾ ਵੀਰ ਸਿੰਘ ਧੂੜਕੋਟ ਪਿੰਡ ਸੀ ਇਹਨਾਂ ਦਾ।
ਅੱਛਾ ਜੀ।
ਇਹ ਆਪਣਾ ਰੱਲੇ ਜੋਗੇ ਤੋਂ ਪਰੇ ਪਿੰਡ ਪੈਂਦਾ ਹੈ। ਸੇ ਸੇ ਥੋੜੇ ਜਿਹੇ ਇਹ ਬੰਦੇ ਅਰਖੀ ਖਾੜਕੂ ਬੰਦੇ, ਇਹਨਾਂ ਦੀ ਖੇਤ ਲੜਾਈ ਹੋ ਗਈ,
ਠੀਕ ਹੈ ਜੀ।
ਪਾਣੀ 'ਚ ਲੜ ਪਏ। ਇਹ ਬਾਬੇ ਵੀਰ ਸਿੰਘ ਬਾਬਾ ਲਹਿਰੀ ਰਹਿੰਦਾ ਹੁੰਦਾ ਗੁਰਦੁਆਰੇ 'ਚ।
ਠੀਕ ਹੈ ਜੀ।
ਲਹਿਰੀ ਰਹਿੰਦਾ ਹੁੰਦਾ। ਆਪਣੇ ਪਿੰਡ ਦੇ ਬੰਦੇ ਲਹਿਰੀ ਵਾਲੇ ਬਾਬੇ ਤੋਂ ਕੀਰਤਨ ਕਰਨ ਸਿੱਖਣ ਦੇ ਮਾਰੇ ਜਾਂਦੇ ਪੰਜ ਸੱਤ, ਬੂਟਾ ਸਿੰਘ, ਸੁਰਮੁਖ ਸਿੰਘ, ਗੁਰਮੁਖ ਸਿੰਘ, ਸਾਹਬਾ ਸਿੰਘ। ਇੱਕ ਬੁੜਾ ਬਹਿਣੀ ਵਾਲਾ ਦਾ ਸੀ, ਉਹਦਾ ਨਾਂ ਪਤਾ ਨਹੀਂ ਕੀ ਸੀ, ਮੇਰੇ ਚੇਤੇ ਨਹੀਂ ਹੁਣ। ਤੇ ਇੱਕ ਇਹਨਾਂ ਦਾ ਬਹਿਣੀ ਅਹ, ਫੋਟਿਆਂ ਦਾ। ਇਹ ਪੰਜ ਛੇ ਬੁੜੇ ਕੀਰਤਨ ਸਿੱਖਣ ਜਾਂਦੇ। ਇਹ ਲਹਿਰੀ ਵਾਲੇ ਬਾਬਿਆਂ ਨੇ ਇਹਨਾਂ ਦਾ ਵਧੀਆ ਪ੍ਰੇਮ ਸੀ। ਇਹਨਾਂ ਦਾ ਭਾਵਨਾ ਹੋ ਗਈ ਵੀ ਆਪਾਂ ਗੁਰਦੁਆਰਾ ਬਣਾਈਏ। ਪਹਿਲਾਂ ਡੇਰਾ ਸੀਗਾ ਆਪਣੇ, ਵੀ ਆਪਾਂ ਗੁਰਦੁਆਰਾ ਬਣਾਈਏ। ਉਹ ਲਹਿਰੀ ਵਾਲੇ ਬਾਬੇ ਨੂੰ ਕਿਹਾ ਵੀ ਮਹਾਰਾਜ, ਤੁਸੀਂ ਜਾ ਕੇ ਸਾਡੇ ਦਰਬਾਰ ਸਾਹਿਬ ਦੀ ਨਿਉਂ ਧਰਾਓ, ਇੱਕ ਤਾਂ ਚਰਨ ਪਾਓ ਜਾ ਕੇ ਉੱਥੇ ਟਾਂਡੀਏ, ਇੱਕ ਸਾਨੂੰ ਦੇ ਦਿਓ ਮਹੰਤ, ਦੋ ਕੰਮ ਕਰ ਜਾਓ।
ਠੀਕ ਹੈ ਜੀ।
ਉਹ ਬਾਬਾ ਕਹਿੰਦਾ ਕੋਈ ਨੀ ਭਾਈ, ਪੁੱਛ ਲੈਂਦੇ ਆ। ਇਹ ਬਾਬਾ ਵੀਰ ਸਿੰਘ ਉੱਥੇ ਗੁਰਦੁਆਰੇ 'ਚ ਰਹਿੰਦਾ ਸੀ। ਇਹਨੂੰ ਪੁੱਛਿਆ ਵੀ tandianwale ਮਹੰਤੀ ਦਿੰਦੇ ਨੇ, ਮਹੰਤ ਬਣ ਜਾਏਗਾ ਤੂੰ? ਉਹ ਕਹਿੰਦਾ ਜੀ ਬਣ ਜੂ। ਕਹਿੰਦਾ ਮੇਰੀ ਗੱਲ ਸੁਣ, ਮੇਰੇ ਦੋ ਬਚਨ ਲੈਣੇ ਪੈਣਗੇ, ਇੱਥੋਂ ਬਚਨ ਲੈਣਾ ਮੈਂ ਦੋ, ਫੇਰ ਬਣੀ। ਕਹਿੰਦਾ ਦੱਸੋ ਜੀ। ਕਹਿੰਦਾ ਮਹੰਤ ਬਣ ਜੀ, ਅੰਗੀਠਾ ਤੇਰਾ ਉੱਥੇ ਹੋਵੇ ਅਖੀਰਲੇ ਸਾਹ ਦਾ, ਸਾਰੀ ਜ਼ਿੰਦਗੀ ਰਹਿਣਾ ਤੇ ਟਾਂਡੀਏ। ਇਹ ਨਹੀਂ ਗੱਲ ਕਰਨੀ ਵੀ ਦੋ ਮਹੀਨਿਆਂ ਤੋਂ ਤੂੰ ਉੱਥੋਂ ਮਾਲਕਾ ਹੋ ਜੇ, ਮੇਰੀ ਬੇਇੱਜ਼ਤੀ ਹੋਊਗੀ। ਜਾ ਜਾ ਨਾ ਜਾਂ ਅੰਗੀਠੇ ਦੀ ਕਸਮ ਖਾ। ਇਹਨਾਂ ਨੇ ਫਿਰ ਵੀਰ ਸਿੰਘ ਨੇ ਕਿਹਾ ਉਹਨਾਂ ਨੂੰ ਵੀ ਭੇਜ ਦਿਓ ਜੀ ਮੈਨੂੰ, ਵਗ ਜੂ ਤੁਹਾਡੇ ਆਖੇ, ਅੰਗੀਠਾ ਵੀ ਉੱਥੇ ਹੀ ਬਣਵਾਊ, ਜਾਂਦਾ ਨਹੀਂ ਮੈਂ ਤੇਰੇ। ਤੇ ਫਿਰ ਇਹ ਜਾ ਕੇ ਬੁੜੇ ਲਿਆਏ। ਇੱਕ ਇਹਨਾਂ ਦਾ ਖੋਟਿਆਂ ਦਾ ਬੁੜਾ ਸੀ ਨਾਲ, ਉਹ ਹੁਣ ਮੇਰੇ ਚੇਤੇ ਨਹੀਂ ਨਾਂ ਉਹਦਾ ਬੁੜੇ ਦਾ ਕਿਹੜਾ ਸੀਗਾ ਖੋਟਿਆਂ ਦਾ।
ਤੇ ਇਹ ਜਦੋਂ ਲਿਆਏ ਜਾ ਕੇ, ਨਾਲੇ ਤੋਂ ਸੰਤਾਂ ਨੂੰ ਲੈ ਲਹਿਰੀ ਵਾਲਿਆਂ ਨੂੰ, ਨਾਲੇ ਬਾਬੇ ਨੂੰ ਨਾਲ ਲਿਆਏ। ਲਿਆ ਕੇ ਤੇ ਹੁਣ ਜਿਵੇਂ ਆਹ ਜਗ੍ਹਾ ਪਈ ਹੈ, ਐਂ ਜਗ੍ਹਾ ਦਿਖਾਈ। ਇਹ ਜਗ੍ਹਾ 'ਚ ਕਿਤੇ ਕੋਈ ਸਾਧ ਨੇ ਕੁਟੀਆ ਜੀ ਪਾ ਲਈ ਸੀ ਇੱਕ, ਦੋ ਦੋ ਮਹੀਨੇ ਬੈਠਾ ਰਹਿੰਦਾ, ਭਜਨ ਕਰਦਾ, ਵਗ ਜਾਂਦਾ, ਫੇਰ ਆ ਜਾਂਦਾ, ਐ ਹੁੰਦੀ ਰਹਿੰਦੀ ਉਹਦੀ। ਇਹ ਪਿੰਡ ਵਾਲੇ ਕਹਿੰਦੇ ਮਹਾਰਾਜ ਇੱਥੇ ਕਿ ਆਹ ਕੁਟੀਆ ਉਹਦੀ, ਇੱਥੇ ਭਜਨ ਕਰਦਾ ਰਿਹਾ, ਇਹ ਕਿਵੇਂ ਹੈ? ਉਹ ਲਹਿਰੇ ਵਾਲੇ ਬਾਬੇ ਕਹਿੰਦੇ ਵੀ ਠੀਕ ਹੈ ਬਾਬਾ, ਦਰਬਾਰ ਸਾਹਿਬ ਇਸੇ ਜਗ੍ਹਾ 'ਚ ਹੀ ਬਣਾ ਦਿਓ। ਦਰਬਾਰ ਸਾਹਿਬ ਬਣਾਤਾ। ਉਦੋਂ ਪੱਕੀਆਂ ਇੱਟਾਂ ਘੱਟ ਹੁੰਦੀਆਂ, ਕੱਚੀਆਂ ਕੁੱਚੀਆਂ ਦਾ ਕੱਚਾ ਹੀ ਦਰਬਾਰ ਸਾਹਿਬ, ਕੱਚਾ ਹੀ ਲੰਗਰ ਤੇ ਐਂ ਕੱਚੇ ਕਮਰੇ ਪਾਤੇ ਤੇ ਇਹਨਾਂ ਨੂੰ ਮਹੰਤੀ ਦਿੱਤੀ। ਇਹ ਬਾਬਿਆਂ ਦੇ ਸੇ ਬਰੰਟ ਹੋਏ, ਵੀਰ ਸਿੰਘ ਦੇ ਬਰੰਟ ਹੋਏ ਸੀ ਤੇ ਉਹ ਪੁਲਿਸ ਭਾਲਦੀ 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 ਤੇ ਪੁਲਿਸ ਵਾਲਿਆਂ ਨੂੰ ਖੋਜ ਆ ਗਈ ਵੀ ਟਾਂਡੀਏ ਬੈਠੇ ਮਹੰਤ ਮਹੰਤ ਬਣਿਆ। ਆ ਜਿਹੜਾ ਜੌੜ ਕੇ ਨਹਿਰੀ ਕੋਠੀ ਹੈ, ਇੱਥੇ ਆ ਗਿਆ ਡਿਪਟੀ। ਇੱਥੇ ਆ ਕੇ ਡਿਪਟੀ, ਪੰਜ ਸੱਤ ਪਿੰਡਾਂ ਦੀਆਂ ਪੰਚਾਇਤਾਂ ਇਕੱਠੀਆਂ ਹੋ ਗਈਆਂ ਤੇ ਇਹਨੂੰ ਚੌਕੀਦਾਰ ਭੇਜ ਕੇ ਕਿਹਾ, ਸਲਾਹ ਕਰੀ। ਇਹ ਆਪਣੇ ਬਾਬੇ ਭੱਜੇ ਲਹਿਰੀ, ਉਹਨਾਂ ਸੰਤਾਂ ਨੂੰ ਵੀ ਲਿਆਏ ਵੀ ਐਂ ਕਰਕੇ ਐਂ ਕਰ ਲੈ। ਕਹਿੰਦਾ ਕੋਈ ਨਹੀਂ ਭਾਈ, ਕਰਾਂਗੇ ਜ਼ਬਤ। ਜਦੋਂ ਇੱਥੇ ਆ ਗਏ ਤੇ ਕਹਿੰਦੇ ਵੀ ਲੈ ਹੁਣ ਤੂੰ ਦੱਸ, ਅੰਗੀਠਾ ਇੱਥੇ ਬਣਾਏਗਾ, ਹਲਦਾ ਨਹੀਂ? ਅਖੇ ਨਹੀਂ ਹਲਦਾ ਜੀ, ਮੈਂ ਤੁਹਾਡਾ ਵਚਨ ਮੰਨਿਆ, ਅੰਗੀਠਾ ਇੱਥੇ ਬਣੂ ਮੇਰਾ। ਇਹਦੇ ਪਾ ਕੇ ਵੱਡਾ ਚੋਲਾ ਵੀਰ ਸਿੰਘ ਦੇ ਤੇ ਜੌੜਕੀਆਂ ਲੈ ਗਏ। ਜੌੜਕੀਆਂ ਜਾ ਕੇ ਤੇ ਲਹਿਰੀ ਵਾਲੇ ਬਾਬੇ ਕਹਿੰਦੇ ਲਿਆਂਦਾ ਭਾਈ ਅਸੀਂ ਵੀਰ ਸਿੰਘ ਆ ਖੜਾ ਹੈ। ਬੋਲੋ ਨੀ, ਸਜ਼ਾ ਤੁਸੀਂ ਦਿਓਗੇ ਕਿ ਮੈਂ ਦੇਵਾਂ? ਉਹ ਬਾਬੇ ਦੇ ਬੋਲ ਪੂਰੇ ਹੁੰਦੇ ਲਹਿਰੀ ਵਾਲੇ।
ਅੱਛਾ ਜੀ।
ਹਾਂ, ਮੂੰਹ ਚੋਂ ਗੱਲ ਕੱਢਤੀ ਪਾਰ, ਨਹੀਂ ਬੋਲਦਾ ਨਹੀਂ ਸੀ, ਭਜਨ ਕਰੀ ਜਾਂਦਾ। ਤੇ ਉਹ ਕਹਿੰਦੀ ਜੀ ਤੁਸੀਂ ਕ- ਕਰ ਦਿਓ ਫੈਸਲਾ। ਚੱਲ ਡਿਪਟੀ ਨੇ ਉਹ ਲਹਿਰੀ ਵਾਲੇ ਬਾਬਿਆਂ ਨੂੰ ਕਹਿਤਾ। ਲਹਿਰੀ ਵਾਲੇ ਬਾਬੇ ਕਹਿੰਦੇ ਵੀ ਇਹਨੂੰ ਦੇਤੀ ਮਹੰਤੀ। ਉਹ ਲਹਿਰੀ ਵਾਲੇ ਬਾਬੇ ਕਹਿੰਦੀ ਵੀ ਅਸੀਂ ਇਹਨੂੰ ਸਜ਼ਾ ਦਿੱਤੀ, ਤੁਹਾਡੀ ਸਜ਼ਾ ਤਾਂ ਮਾਫ ਹੋ ਜੂਗੀ, ਤੁਹਾਡੇ ਕੋਲ ਤਾਂ ਸਿਫਾਰਿਸ਼ ਵਗ ਜੂਗੀ, ਉਹਦੀ ਜ਼ਮਾਨਤ ਕਰਾ ਦੂ।
ਹੂੰ।
ਸਾਡੇ ਕੋਲ ਕੋਈ ਸਿਫਾਰਿਸ਼ ਨਹੀਂ ਆਉਂਦਾ, ਅਸੀਂ ਜਿਹੜੀ ਸਜ਼ਾ ਲਾਤੀ ਨਾ ਉਹ ਪਾਰ ਹੈ। ਤੇ ਜਦੋਂ ਇਹ ਤੋਂ ਕਹਾ ਕਿ ਵੀ ਮੈਂ ਸਾਰੀ ਜ਼ਿੰਦਗੀ ਇੱਥੇ ਹੀ ਰਹੂੰਗਾ, ਇੱਥੇ ਹੀ ਮੇਰਾ ਅੰਗੀਠਾ ਬਣੂ, ਮੈਂ ਨਹੀਂ ਜਾਣਾ। ਕਹਿੰਦਾ ਲਓ ਜੀ, ਆਹ ਤੁਸੀਂ ਆਪਦੇ ਕਾਗਜ਼ ਭਰ ਦਿਓ ਤੇ ਲੈ ਭਾਈ ਸਿੰਘਾ, ਹੱਲੇਗਾ ਤਾਂ ਨਰਕ ਨੂੰ ਜਾਏਗਾ।
ਇੱਥੇ ਬੈਠਾ ਰਹੇਗਾ ਤਾਂ ਸੁਰਗਾਂ ਨੂੰ ਜਾਏਗਾ। ਉਹ ਫਿਰ ਸਾਰੀ ਉਮਰ ਆਪਣੇ ਪਿੰਡ ਵਾਲਿਆਂ ਨੂੰ ਪਤਾ ਹੀ ਹੈ, ਇੱਥੇ ਹੀ ਅੰਗੀਠਾ ਬਣਿਆ ਉਹਦਾ। ਚੌਵੀ ਪੱਚੀ ਕਮਾ ਜ਼ਮੀਨ ਸੀ ਇਹਦੇ ਕੋਲੇ, ਇਕੱਲਾ ਮੁੰਡਾ ਸੀ, ਹੋਰ ਭਾਈ ਵੀ ਨਹੀਂ ਸੀ। ਤੇ ਸਭ ਕੁਝ ਘਰ ਘੁਰ ਤਿਆਗ ਕੇ ਤੇ ਇੱਥੇ ਆ ਕੇ ਬਹਿ ਗਿਆ। ਤੇ ਉਸ ਵੇਲੇ ਆ ਮਾੜਾ ਮੋਟਾ ਪੜ੍ਹਿਆ ਤਾਂ ਹਰੇਕ ਹੁੰਦੇ ਹੀ, ਪੜ੍ਹਿਆ ਵੀ ਸੀਗਾ। ਤੇ ਫਿਰ ਇੱਥੇ ਗੁਰਦੁਆਰਾ ਦੇਖਾ, ਅੱਜ ਆਪਾਂ ਦੇਖਦੇ ਹਾਂ ਕਿ ਸ਼ਾਨਦਾਰ ਬਣਾਇਆ ਬਣਾ ਗਿਆ ਚੀਜ਼।
ਹੂੰ। ਇਹ ਮੈਮ ਇਹ ਇਹ ਗੁਰਦੁਆਰਾ ਸਾਹਿਬ ਇਹ ਕਿਹੜੇ ਕਿਹੜੇ ਸੰਨ ਦੀ ਗੱਲ ਹੈ ਇਹ, ਜੇ ਆਪਾਂ ਸੰਨ ਦੀ ਗੱਲ ਕਰੀਏ?
ਇਹ ਜਿਹੜੇ ਹੁਣ ਕੋਈ ਲਿਖਿਆ ਤਾਂ ਆਪਣੇ ਕੋਲ ਹੈ ਨਹੀਂ, ਉਹ ਇੱਕ ਅੰਦਾਜ਼ੇ ਨਾਲ। ਇਹ ਸੰਤਾਲੀ ਤੋਂ ਪਹਿਲਾਂ ਆਇਆ ਸੀ, ਜਿਹੜੀ ਸੰਨ ਸੰਤਾਲੀ ਵਾਲੀ ਘੋਲ ਹੋਇਆ, ਉਦੋਂ ਇਹ ਕਾਫੀ ਪਹਿਲਾਂ ਆ ਗਿਆ ਸੀਗਾ।
ਠੀਕ ਹੈ। ਹੂੰ ਹੂੰ।
ਤੇ ਮੇਰਾ ਬਾਬਾ ਬੂਟਾ ਸਿੰਘ ਉਦੋਂ ਗੱਭਰੂ ਸੀ ਜਦੋਂ ਇਹ ਸੰਤ ਲਿਆਂਦੇ ਨਾ। ਤੇ ਇਹਨਾਂ ਨੇ ਫਿਰ ਲੋਕਾਂ ਨੂੰ ਬੜਾ ਪੜ੍ਹਾਇਆ, ਜਿਵੇਂ ਸਕੂਲ ਨਹੀਂ ਲਾਉਂਦੇ ਆਪਾਂ ਆਪਣੇ ਸਰਕਾਰੀ ਸਕੂਲ, ਸਰਕਾਰੀ ਸਕੂਲ ਐ ਸਰਕਾਰੀ ਸਕੂਲਾਂ ਨੂੰ ਸਕੂਲ ਲਾਇਆ ਹੁੰਦਾ ਇਹਦਾ।
ਠੀਕ ਹੈ। ਹਾਂਜੀ, ਜਿਵੇਂ ਆਪਣੇ ਸਕੂਲ ਚੱਲਦੇ ਬੱਚੇ ਪੜ੍ਹਾਉਂਦੇ। ਹੂੰ ਹੂੰ। ਠੀਕ ਹੈ।
ਤੇ ਬਾਕਾਇਦਾ ਜਾਣੀ ਇਹਦਾ ਇੰਨਾ ਤਪਦੇ ਸੀ ਸਾਡੇ ਪਿੰਡ ਦੇ, ਕੋਈ ਬੰਦਾ ਇਹਦੇ ਮੂਹਰੇ ਬੋਲਦਾ ਨਹੀਂ ਸੀ, ਥਾਣੇ ਨਹੀਂ ਇਹ ਰੌਲਾ ਜਾਣ ਹੁੰਦਾ ਸੀ।
ਠੀਕ ਹੈ।
ਇੱਥੇ ਪਿੰਡ 'ਚ ਹੀ ਫੈਸਲਾ।
ਹਾਂ, ਜੇ ਕੋਈ ਆਪਸ ਵਿੱਚ ਲੜ ਪਏ ਨਾ ਸਿੰਘ ਦਾਰੂ ਪੀ ਕੇ ਇਹੋ ਜਿਹੇ ਮੁੰਡੇ, ਤੇ ਤੜਕੇ ਐਂ ਕਰਦੇ ਗੁਰਦੁਆਰੇ ਲੈ ਜਾਂਦੇ ਨੇ ਦੋਨਾਂ ਤਰ੍ਹਾਂ ਨੂੰ,
ਹੂੰ ਹੂੰ। ਹੂੰ ਹੂੰ।
ਕਹਿੰਦੇ ਵੀ ਬਾਬੇ ਤੋਂ ਫੈਸਲਾ ਕਰਾਉਣੇ। ਬਾਬੇ ਬਸ ਇੱਕੋ ਹੀ ਗੱਲ ਕਹਿੰਦੇ ਵੀ ਜਾਂ ਤਾਂ ਕਰ ਲਓ ਭਾਈ ਰਾਜੀਨਾਮਾ, ਤੇ ਨਹੀਂ ਫਿਰ ਮੈਂ ਤਾਂ ਆਪਦਾ ਕਛਹਿਰਾ ਚੱਕ ਕੇ ਜਾਂਦਾ। ਇੰਨਾ ਡਰਦੇ ਸੀ ਤਪ ਤੇ ਇਹਦਾ, ਤੇ ਬਸ ਉਲਟਾਉਂਦੇ ਨਹੀਂ ਸੀ। ਬਸ ਰਾਜੀਨਾਮਾ ਲਿਖਣ ਦਾ, ਰਾਜੀਨਾਮਾ ਕਰਾ ਕੇ ਇਕੱਠਾ ਚਾਹ ਪਾਣੀ ਪਿਆ ਕੇ ਤੇ ਤੁਰ ਥਾਣੇ ਨਹੀਂ ਜਾਂਦਾ ਸੀ। ਬੜਾ ਮੋਹ ਕਰਦਾ ਸੀ। ਜਿਹੜਾ ਬੰਦਾ ਖਰਾਬ ਕਰਦਾ ਰਹਿੰਦਾ ਉਹਦੇ ਘਰੇ ਆਉਂਦੇ, ਸਿੰਘਾ ਤੂੰ ਦਾਰੂ ਪੀਨਾ, ਦਾਰੂ ਪੀ ਕੇ ਹੱਥ ਨੇ ਇਹਨੇ ਰੌਲਾ ਕਪਾ ਦਿੰਦੇ, ਕਿਉਂ ਖਰਾਬ ਕਰਦਾ, ਤੂੰ ਜ਼ਿੰਦਗੀ ਸੁਧਾਰ ਲੈ, ਕੱਲ ਨੂੰ ਤੂੰ ਸਕੂਲ ਚ ਆਈ ਮੈਂ ਤੈਨੂੰ ਪੜ੍ਹਾਊਂਗਾ। ਉੱਥੇ ਪੜ੍ਹਨ ਲਾ ਲੈਂਦਾ ਅਗਲੇ ਨੂੰ।
ਠੀਕ ਹੈ ਜੀ।
ਉਹ ਲੜਾਈਆਂ ਕੋਲ ਕਈਰੀ ਵਗ ਜਾਂਦੀ। ਤੇ ਇਹਨੇ ਚਾਰ ਬੰਦਿਆਂ ਤੋਂ ਬਿਨਾਂ, ਚਾਰ ਬੰਦੇ ਤਾਂ ਇਸ ਪਿੰਡ ਦੇ ਪੜ੍ਹੇ ਸੀ ਸਕੂਲ 'ਚ, ਜਿੰਨਾ ਦੂਜਾ ਸਾਰਾ ਪਿੰਡ ਪੜ੍ਹਿਆ ਮੇਰੀ ਉਮਰ ਤੋਂ ਵੱਡੇ, ਮੇਰੀ ਉਮਰ ਤੱਕ, ਇਹ ਸਭ ਸੰਤਾਂ ਦੇ ਪੜ੍ਹਾਏ ਨੇ।
ਹੂੰ ਹੂੰ।
ਗੁਰਦੁਆਰੇ ਪੜ੍ਹਾਉਂਦੇ।
ਇੰਨੇ ਗ੍ਰੰਥੀ ਨੇ ਤਿਆਰ ਕਰਤੇ ਸੀ ਜਿਹੜੇ ਪੰਜ ਚਾਰ ਅਖੰਡ ਪਾਠ ਇਕੱਠੇ ਵੀ ਕਰ ਸਕਦੇ, ਹਰ ਇੱਕ ਘਰ ਦਾ ਅਖੰਡ ਅਖੰਡ ਪਾਠੀ। ਇਹ ਜਿਹੜਾ ਮੁੰਡਾ ਖੜਾ ਹੈ, ਇਹਨਾਂ ਦੀ ਸਿੱਖੀ ਭਾਵ ਜਾਂ ਵੱਧ ਸੀਗਾ ਲਾਣੇ 'ਚ।
ਹੂੰ ਹੂੰ।
ਤੇ ਉਦੋਂ ਚੱਬਲੀਆਂ ਤਾਂ ਹੁੰਦੀਆਂ ਨਾ, ਖੜਾਮਾਂ ਹੁੰਦੀਆਂ ਲੋਹੇ ਆਹ ਲੱਕੜ ਦੀਆਂ।
ਹਾਂ, ਖੜਾ- ਲੱਕੜ ਦੀਆਂ ਖੜਾਵਾਂ।
ਇਹਨਾਂ ਦਾ ਬੜਾ ਖ- ਉੱਥੋਂ ਗੁਰਦੁਆਰੇ ਖੜਾਮਾਂ ਜਿਹੀਆਂ ਪਾ ਕੇ ਘਰ ਤੀਕਰ ਵੀ ਲਿਆ ਆਉਂਦਾ। ਉਹ ਦੂਜੇ ਬੁੜੇ ਝੇਡਾ ਕਰ ਲੱਗਾ, ਆਹ ਲੈ ਵੀ ਖੋਟੇ ਦੇ ਲੱਕੜਾਂ ਤੇ ਚੜ੍ਹ ਗਏ, ਲੱਕੜਾਂ ਤੇ ਚੜ੍ਹ ਗਏ। ਪਤਾ ਨਹੀਂ ਕਿਹੜਾ ਬੁੜਾ ਸੀ ਤੁਹਾਡਾ ਉਹ ਖੋਟਿਆਂ ਦਾ ਸੀ।
ਕਹਿੰਦਾ
ਤੇ
ਮੈਨੂੰ ਚੇਤਾ ਨਹੀਂ ਰਿਹਾ।
ਤੇ ਸੰਤਾਂ ਨੇ ਪਿਛਲੇ ਘਰ ਦਾ ਕੋਈ ਮੋਹ ਨਹੀਂ ਕਰਿਆ, ਆਪਦੇ ਦਾ ਵਿਆਹ ਨਹੀਂ ਕਰਾਇਆ, ਮੁੜ ਕੇ ਘਰੇ ਨਹੀਂ ਗਿਆ, ਪਿੰਡ ਨਹੀਂ ਗਿਆ।
ਪਿੰਡ ਨਹੀਂ ਗਿਆ ਮੁੜ ਕੇ।
ਉਹ ਤਾਂ ਵਗ ਜਾਂਦਾ ਕਿਸੇ ਕੰਮ ਧੰਦੇ ਦੀ ਖਾਤਰ, ਕੋਈ ਕੰਮ ਪੈ ਜਾਂਦਾ ਜਾਂ ਹੋਰ।
ਹੂੰ। ਵੀ ਜ਼ਿੰਦਗੀ ਇੱਥੇ ਹੀ ਬਤੀਤ ਕੀਤੀ ਹੈ।
ਹਾਂ, ਇੱਕ ਭੈਣ ਸੀ ਇਹਦੇ, ਇੱਕ ਭਾਣਜਾ ਰੱਖਿਆ ਇੱਥੇ ਪੈਂਤੀ ਚਾਲੀ ਸਾਲ ਟਾਹਲੀ ਤੇ। ਦਰਬਾਰ ਸਾਹਿਬ ਦੇ ਲਵੇ ਲਵੇ ਬਰਾਂਡੇ ਪਾਉਣੇ ਸੀ ਇੱਕ ਤਾਂ, ਇੱਕ ਕਮਰੇ ਹੋਰ ਪਾਉਣੇ ਸੀ, ਇੱਕ ਡਿਊਟੀ ਪਾਉਣੀ ਸੀ। ਤੇ ਪੈਸੇ ਦਾ ਤੋੜਾ ਹੁੰਦਾ ਹੀ ਹੈ।
ਹੂੰ।
ਉਹਦੇ ਸੰਗਤ ਨੂੰ ਪਤਾ ਲੱਗਿਆ ਤੇ ਸੰਗਤ ਕਹਿੰਦੀ ਵੀ ਜਿਹੜਾ ਤੁਸੀਂ ਇਹ ਤੋਂ ਪਹਿਲਾਂ ਦੇ ਆਏ ਵਾਹਣ, ਉਹ ਤਾਂ ਚਲੋ ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈ, ਐਦੂ ਬਾਅਦ ਤੁਸੀਂ ਵਾਹਣ ਉਹ ਵੇਚ ਕੇ ਇੱਥੇ ਟਾਂਡੀਆਂ ਹੀ ਲਾਉਣਾ। ਪੈਸਿਆਂ ਦੀ ਕਮੀ ਹੈ ਸਾਨੂੰ, ਸੰਗਤ ਨੂੰ ਦੱਸਣਾ, ਅਸੀਂ ਆਪੇ ਪਿੰਡ ਚੋਂ ਇਕੱਠੇ ਕਰਾਂਗੇ, ਉਹ ਨਾ ਤੁਸੀਂ ਇੱਥੇ ਲਾਓ, ਲਿਆ ਲਿਆ। ਫਿਰ ਸੰ- ਸੰਤਾਂ ਨੇ ਉਹ ਸੰਗਤ ਦੇ ਆਖੇ ਹਟ ਗਿਆ, ਫਿਰ ਪਈ ਰਹੀ ਜ਼ਮੀਨ ਉਹ। ਫਿਰ ਸਾਰੀ ਜ਼ਿੰਦਗੀ ਇੱਥੇ ਰਹਿ ਗਏ। ਇੰਨਾ ਤਪ ਤੇ ਸੀਗਾ ਜਿਹਨੇ ਥਾਣੇਦਾਰ ਦਾ ਭੈ ਨਾ ਮੰਨਦੇ ਜਿੰਨਾ ਉਹਨਾਂ ਦਾ ਮੰਨਦੇ। ਮੂਹਰੇ ਬੋਲਦੇ ਨਹੀਂ ਸੀ, ਨਹੀਂ ਭੈ ਖੜ ਜਾਂਦੇ। ਤੇ ਉਹਨੇ ਭਲਾ ਕਰਨਾ ਹਰੇਕ ਬੰਦੇ ਦਾ। ਬਹੁਤ ਚੰਗੇ ਸਨ। ਇਹ
ਆਹ ਗੁਰਦੁਆਰੇ ਨੂੰ ਜ਼ਮੀਨ ਇਹ ਮਰਬਾਬੰਦੀ ਵੇਲੇ ਫਿਰ ਲੱਗੀ।
ਇਹ ਮੁਰੱਬਾਬੰਦੀ ਜਦੋਂ ਆਈ ਨਾ, ਮੁਰੱਬੇਬੰਦੀ ਵੇਲੇ ਕੀਮਤਾਂ ਪੈ ਗਈਆਂ ਜ਼ਮੀਨਾਂ ਦੀਆਂ, ਕੀਮਤਾਂ ਬਣਾ ਕੇ ਕੀਮਤਾਂ ਪੈ ਕੇ ਤੇ ਰੁਪਈਏ ਬਣ ਗਏ ਵੀ ਤੇਰੇ ਰੁਪਈਏ ਇੰਨੇ ਬਣ ਗਏ। ਇਹ ਫਿਰ ਸੰਗਤ ਨੇ ਰਾਏ ਕਰੀ ਵੀ ਜਿਹੜੀ ਅੰਦਰ ਬਾਹਰ ਉਹ ਹੁਣ ਚਰੀ ਜੀ ਬੀਜਦੇ ਹਾਂ ਆਪਾਂ, ਇੰਨੀ ਕੁ ਤਾਂ ਸੰਤਾਂ ਨੇ ਪਹਿਲਾਂ ਵੀ ਚਲਾ ਲਈ ਸੀ।
ਹਾਂ। ਅੱਛਾ।
ਦੋ ਦੋ ਫੁੱਟ ਮਿੱਟੀ ਪੱਟ ਕੇ ਨਾ ਟੋਕਰਿਆਂ ਨਾਲ ਨੀਵੀਂ ਕਰਕੇ ਨੱਕੇ ਦੀ ਕਰ ਲਈ ਸੀ।
ਅੱਛਾ।
ਤੇ ਜਿਹੜੀ ਬਾਹਰਲੀ ਹੈ ਇਹਦੇ 'ਚ ਵੀ ਥੋੜ੍ਹੀ ਜਿਹੀ ਵਧਾਈ ਹੈ। ਤੇ ਉਹ ਫਿਰ ਸਾਰੀ ਸੰਗਤ ਕਹਿੰਦੀ ਵੀ ਐਂ ਕਰੋ, ਜਿੰਨੀ ਕਿਸੇ ਦੀ ਰੂਹ ਕਰਦੀ ਹੈ ਆਪਦੀ ਕੀਮਤ ਚੋਂ ਪੈਸਾ ਦੋ ਪੈਸੇ ਦਿਓ।
ਅੱਛਾ।
ਉਹ ਫਿਰ ਹਰ ਇੱਕ ਬੰਦੇ ਨੇ ਕਿਸੇ ਨੇ ਪੰਜ ਪੈਸੇ ਦੇ ਤੇ, ਕਿਸੇ ਨੇ ਦਸ ਦੇ ਤੇ, ਕਿਸੇ ਨੇ ਕਿਵੇਂ ਕਰਤਾ, ਐਂ ਕਰਕੇ ਸੱਤ ਅੱਠ ਕਿੱਲੇ ਉਹ ਬਣ ਗਏ।
ਠੀਕ ਹੈ।
ਉਹ ਆਪਣੀਆਂ ਕੀਮਤਾਂ ਚੋਂ ਉਹਨਾਂ ਨੂੰ ਪਟਵਾਰੀਆਂ ਨੇ ਘਟਾਤਾ ਬਸ।
ਠੀਕ।
ਉਹਨਾਂ ਜਿੰਨਾ ਕਹਿਤਾ ਵੀ ਮੇਰੇ ਦਸ ਪੈਸੇ ਦੇ ਦੇ, ਉਹ ਦਸ ਪੈਸੇ ਤੇਰੇ ਖਾਤੇ ਚੋਂ ਘਟਾ ਕੇ ਉਧਰ ਪਾ ਦਿੱਤੇ।
ਇਹ ਹੈ ਸੰਤਾਂ ਦੀ ਕਹਾਣੀ।
ਹੁਣ ਜੀ ਇੱਕ ਆਪਣੇ ਕੋਲੇ ਅਹ, ਪਿੰਡ ਦੇ ਨੌਜਵਾਨ ਗੁਰਬਹਾਲ ਸਿੰਘ ਜੀ ਆਏ ਨੇ, ਇਹ ਵੀ ਆਪਾਂ ਨੂੰ ਅ, ਬਾਬਾ ਜੀ ਦੀ ਜੀਵਨੀ ਬਾਰੇ ਕੁਝ ਕੁ ਗੱਲਾਂ ਸਾਂਝੀਆਂ ਕਰਨਗੇ। ਹਾਂਜੀ, ਦੱਸੋ ਤੁਹਾਨੂੰ ਕੀ ਜਾਣਕਾਰੀ ਹੈ?
ਜਿੰਨੀ ਕੁ ਮੈਂ ਜਾਣਕਾਰੀ ਇਕੱਠੀ ਕੀਤੀ ਹੈ ਬਾਬਾ ਵੀਰ ਸਿੰਘ ਬਾਰੇ, ਸੰਤ ਬਾਬਾ ਵੀਰ ਸਿੰਘ ਬਾਰੇ, ਇੱਕ ਨਾ ਕਿਤਾਬ ਛ- ਛਪੀ ਹੈ ਸਿੱਖ ਕੌਮ ਦੇ ਚਾਰ ਹੀਰੇ, ਜਿਹਦੇ ਵਿੱਚ ਬਾਬਿਆਂ ਦੀ ਜੀਵਨੀ ਦਾ ਜ਼ਿਕਰ ਆਇਆ।
ਅੱਛਾ। ਠੀਕ ਹੈ।
ਜਦੋਂ ਬਾਬਾ ਜੀ ਧੂਰਕੋਟ ਦੀ ਧਰਤੀ ਦੇ ਉੱਤੇ ਸੀਗੇ ਤੇ ਉਹਦੇ ਵਿੱਚ ਚਾਰ ਸੰਤ ਅਤਰ ਸਿੰਘਾਂ ਬਾਰੇ, ਚਾਰਾਂ ਬਾਰੇ ਜਿਹੜਾ ਜ਼ਿਕਰ ਆਇਆ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ, ਸੰਤ ਬਾਬਾ ਅਤਲੇ ਵਾਲੇ ਅਤਰ ਸਿੰਘ ਜੀ, ਸੰਤ ਬਾਬਾ ਰੇਰੂ ਸਾਹਿਬ ਵਾਲੇ ਅਤਰ ਸਿੰਘ ਜੀ, ਸੰਤ ਬਾਬਾ ਅਤਰ ਸਿੰਘ ਜੀ ਘੁੰਸਾਂ ਵਾਲੇ। ਉਹਨਾਂ ਵਿੱਚ ਚਾਰ ਅਤਰ ਸਿੰਘ ਜਿਹੜੇ ਆਪਣੇ ਹੋਏ ਆ ਸਿੱਖ ਕੌਮ ਦੇ, ਉਹਨਾਂ ਨੂੰ ਸਿੱਖ ਕੌਮ ਦੇ ਚਾਰ ਹੀਰਿਆਂ ਦਾ ਦਰਜਾ ਦਿੱਤਾ ਗਿਆ ਸਿੱਖ ਕੌਮ ਵੱਲੋਂ, ਤੇ ਉਹਨਾਂ ਦਾ ਵੀ ਉਹਦੇ ਵਿੱਚ ਜ਼ਿਕਰ ਹੈ। ਉਹ ਜਦੋਂ ਮੰਨ ਲਾ ਵੀ ਸਿੱਧ ਭੋਜ ਦਾ ਸਥਾਨ ਪੈਂਦਾ ਧੂਰਕੋਟ ਦੀ ਧਰਤੀ ਦੇ ਉੱਤੇ, ਤੇ ਉੱਥੇ ਉਹ ਸੇਵਾ ਕਰਵਾਉਣ ਆਏ ਸੀਗੇ, ਤੇ ਸੇਵਾ ਕਰਵਾਉਣ ਆਏ ਤੇ ਸੰਤਾਂ ਨੇ, ਸਾਰੇ ਲੋਕ ਇਕੱਠੇ ਹੋਏ ਸੀ, ਤੇ ਸੰਤ ਬਾਬਾ ਵੀਰ ਸਿੰਘ ਨੂੰ ਪੁੱਛਿਆ ਵੀ ਭਾਈ ਤੂੰ ਕੀ ਕੰਮ ਕਰਦਾ ਹੁੰਨਾ?
ਹਮ।
ਤੇ ਕਿਸੇ ਨੇ ਮਜ਼ਾਕ ਦੇ ਵਿੱਚ ਕਹਿਤਾ ਵੀ ਇਹ ਤਾਂ ਬੈਲੀਆਂ ਦਾ ਸਰਦਾਰ ਹੈ। ਤੇ ਸੰਤ ਬਾਬਾ ਅਤਰ ਸਿੰਘ ਘੁੰਸਾਂ ਵਾਲਿਆਂ ਨੇ ਬਚਨ ਕੀਤਾ ਵੀ ਇਹ ਅੱਜ ਬੈਲੀਆਂ ਦਾ ਸਰਦਾਰ ਹੈ, ਕਿਸੇ ਸਮੇਂ ਇਹ ਸਿੱਖਾਂ ਦਾ ਸਰਦਾਰ ਵੀ ਵੱਜਿਆ ਕਰੂਗਾ। ਉਸ ਤੋਂ ਬਾਅਦ ਫਿਰ ਉਹ ਜਿਹੜੀ ਉਦੋਂ ਬਾਅਦ ਉਹਨਾਂ ਸਿੱਖੀ ਦੀ ਜਿਹੜੀ ਲਗਨ ਪੈਦਾ ਹੋਈ, ਸਿੱਖੀ ਨਾਲ ਮੋਹ ਹੋ ਗਿਆ, ਤੇ ਉਹ ਉਦੋਂ ਬਾਅਦ ਲਹਿਰੀ ਬਾਬਾ ਗੁਰਦਿਆਲ ਸਿੰਘ ਦੇ ਪਾਸ ਆਏ। ਉੱਥੋਂ ਉਹ ਉਦੋਂ ਬਾਅਦ ਅਹ, ਇੱਥੇ ਆ ਕੇ ਲਹਿਰੀ ਆ ਕੇ ਉਦੋਂ ਬਾਅਦ ਅੰਮ੍ਰਿਤਸਰ ਭਾਈ ਮਣੀ ਸਿੰਘ ਦੀ ਜਿਹੜੀ ਅਕੈਡਮੀ ਵੱਜਦੀ ਸੀ ਉਸ ਸਮੇਂ, ਉਹਦੇ ਵਿੱਚ ਉਹਨਾਂ ਨੇ ਪੜ੍ਹਾਈ ਵੀ ਕੀਤੀ ਭਾਈ ਅਨੋਖ ਸਿੰਘ ਤੋਂ। ਬਾਬਾ ਜੀ ਉਹਨਾਂ ਨੇ ਉੱਥੋਂ ਵਿੱਦਿਆ ਪ੍ਰਾਪਤ ਕੀਤੀ ਜਿਹੜੀ। ਤੇ ਉਦੋਂ ਬਾਅਦ ਅਹ, ਆਪਣੇ ਬਜ਼ੁਰਗਾਂ ਨੇ ਦੱਸਿਆ ਵੀ ਕਿਵੇਂ ਉਹ ਆਪਣੇ ਪਿੰਡ ਆਏ, ਗੁਰੂ ਘਰ ਦੀ ਸੇਵਾ ਕਰਵਾਈ, ਠੀਕ ਹੈ, ਆਪਣੇ ਪਦਵੰਤੇ ਸੱਜਣਾ ਨੇ, ਸੰਗਤ ਨੇ, ਤੇ ਉਹ ਅਹ, ਬਾਬਾ ਗੁਰਦਿਆਲ ਸਿੰਘ ਤੋਂ ਪਾ- ਮ- ਮੰਗ ਕੀਤੀ ਵੀ ਸਾਨੂੰ ਸੇਵਕ ਦਿੱਤਾ ਜਾਵੇ ਗੁਰੂ ਘਰ ਖਾਤਰ, ਅਸੀਂ ਸਾਡੇ ਗੁਰੂ ਘਰ ਦੇ ਵਿੱਚ, ਤੇ ਉਹ ਮੰਗ ਉਹਨਾਂ ਨੇ ਪ੍ਰਵਾਨ ਕੀਤੀ। ਜਿਹਦੇ ਵਿੱਚ ਇੱਕ ਸੇਵਕ ਸੀ ਅਹ, ਬਾਬਾ ਗੁਰਦਿਆਲ ਸਿੰਘ ਦਾ, ਬਾਬਾ ਫੌਜਾ ਸਿੰਘ, ਉਹ ਉਮਰ ਦੇ ਛੋਟੇ ਸੀ ਤੇ ਭਾਈ ਵੀਰ ਸਿੰਘ ਵੱਡੇ ਸੀਗੇ ਉਮਰ ਦੇ। ਉਹ ਕਹਿੰਦੇ ਭਾਈ ਸੋਨੂੰ ਅਸੀਂ ਵੀਰ ਸਿੰਘ ਨੂੰ ਦੇ ਦਿੰਦੇ ਆ। ਤੇ ਬਾਬਾ ਭਾਈ ਸੰਤ ਬਾਬਾ ਵੀਰ ਸਿੰਘ ਜੀ ਰਹਿੰਦਿਆਂ ਆਪਣੇ ਪਿੰਡ ਦੋ ਵਾਰੀ ਸੂਰਜ ਪ੍ਰਕਾਸ਼ ਗ੍ਰੰਥ ਦੀ ਜਿਹੜੀ ਕਥਾ ਬਾਬਾ ਵੀਰ ਸਿੰਘ ਨੇ ਕੀਤੀ, ਜੋ ਸਿੱਖ ਕੌਮ ਦਾ ਮਹਾਨ ਗ੍ਰੰਥ ਹੈ, ਬਹੁਤ ਵੱਡਾ, ਜਿਹਦੇ ਵਿੱਚ ਬਹੁਤ ਇਤਿਹਾਸ ਦਾ ਜ਼ਿਕਰ ਆਉਂਦਾ ਹੈ। ਉਹਦੀ ਕੀ- ਕਥਾ ਸੰਤ ਬਾਬਾ ਵੀਰ ਸਿੰਘ ਨੇ ਟਾਂਡੀਆਂ ਪਿੰਡ ਰਹਿੰਦੇ ਹੋਏ ਉਹ ਦੋ ਵਾਰੀ ਉਹਨਾਂ ਨੇ ਪ੍ਰਸਿੱਧ ਕੀਤੀ, ਪੂਰੀ ਕੀਤੀ ਦ- ਅਹ ਅਰਥਾਂ ਸਮੇਤ। ਤੇ ਮੇਰੀ ਜਿਹੜੀ ਨੌਲੇਜ ਦੇ ਵਿੱਚ, ਜਾਣਕਾਰੀ ਦੇ ਵਿੱਚ ਵੀ ਸੰਤ ਬਾਬਾ ਵੀਰ ਸਿੰਘ ਨੇ ਕਵਿਸ਼ਰੀ ਵੀ ਕੀਤੀ ਥੋੜਾ ਟਾਈਮ ਵਿੱਚ ਦੀ, ਜਿਹਦੇ ਵਿੱਚ ਉਹਨਾਂ ਦੇ ਨਾਲ ਦੋ ਜਾਣੇ ਲਹਿਰੀ ਪਿੰਡ ਦੇ ਕਾਕੂ ਸਿੰਘ ਤੇ ਹਰਚੰਦ ਸਿੰਘ ਹੋਏ, ਤੇ ਇੱਕ ਉਹਨਾਂ ਦੇ ਨਾਲ ਪਿੰਡ ਧੂਰਕੋਟ ਦਾ ਸੀਗਾ ਜਾਣਾ, ਉਹਦਾ ਮੈਂ ਨਾਮ ਵਿਸਰ ਗਿਆ।
ਹੂੰ ਹੂੰ।
ਤੇ ਉਹ ਉਹਨਾਂ ਨੇ ਉਹਨਾਂ ਦੇ ਨਾਲ ਜਿਹੜੀ ਆ ਉਹ ਕਵਿਸ਼ਰੀ ਦੀ ਸਾਰੀ ਉਹ ਨ- ਨਿਭਾਉਂਦੇ ਰਹੇ ਆ ਸੇਵਾ ਨੂੰ। ਉਹਨਾਂ ਨੇ ਕਵਿਸ਼ਰੀ ਵੀ ਕੀਤੀ ਹੈ ਆਪਣੇ ਸਮੇਂ ਦੇ ਵਿੱਚ। ਤੇ ਸੰਤਾਂ ਦੇ ਜਿਹੜੇ ਬਚਨ ਹੁੰਦੇ ਆ ਉਹ ਮਹਾਨ ਹੁੰਦੇ ਆ। ਜੋ ਸੰਤਾਂ ਨੇ ਸਹਿ ਸੁਭਾਏ ਕਹਿਤਾ ਉਹ ਬੰ- ਬਚਨ ਹੁੰਦੇ ਆ ਪੂਰੇ ਹੁੰਦੇ ਆ। ਸਾਧੂ ਕਹੇ ਸਹਿ ਸੁਭਾਏ, ਸਾਧੂ ਕਾ ਕਿਹਾ ਬਿਰਥਾ ਨਾ ਜਾਏ। ਜੋ ਸੰਤਾਂ ਨੇ ਸੰਤ ਅਤਰ ਸਿੰਘ ਘੁੰਨਸ ਵਾਲਿਆਂ ਨੇ ਬਚਨ ਕੀਤੇ, ਉਹ ਬਚਨ ਉਹਨਾਂ ਦੇ ਪੂਰੇ ਹੋ ਗਏ। ਫਿਰ ਉਹ ਆ ਕੇ ਸੰਤ ਬਾਬਾ ਗੁਰਦਿਆਲ ਸਿੰਘ ਜੀ ਦੇ ਲਹਿਰੀ ਲਹਿਰੀਆਂ ਵਾਲਿਆਂ ਦੇ ਲੜ ਲੱਗੇ ਤੇ ਉੱਥੋਂ ਉਹ ਜਿਹੜੀ ਉਹਨਾਂ ਦੀ ਜੀਵਨੀ ਹੈ, ਬਹੁਤ ਇੱਕ ਵੱਡਾ ਸੰਘਰਸ਼ਮਈ ਜੀਵਨ ਬਣਿਆ। ਸਾਡੇ ਪਿੰਡ ਨੂੰ ਉਹਨਾਂ ਨੇ ਬੜਾ ਸੇਵਾ ਦੇ ਨਾਲ ਜੋੜਿਆ, ਸਿੱਖੀ ਨਾਲ ਜੋੜਿਆ, ਸਿੱਖੀ ਦਾ ਪ੍ਰਸਾਰ ਕੀਤਾ। ਠੀਕ ਹੈ, ਜਿਵੇਂ ਪਹਿਲਾਂ ਆਪਣੇ ਬਜ਼ੁਰਗਾਂ ਨੇ ਦੱਸਿਆ ਵੀ ਆਪਣੇ ਜਿਹੜਾ ਟਾਂਡੀਆਂ ਪਿੰਡ, ਜਿਹੜਾ ਭਾਈ ਵੀਰ ਸਿੰਘ ਵਾਲੀ ਟਾਂਡੀਆਂ ਪ੍ਰਸਿੱਧ ਹੋ ਗਈ। ਅੱਜ ਵੀ ਜਦੋਂ ਆਪਾਂ ਦੂਰ ਕਿਤੇ ਜਾਂਦੇ ਆ, ਲੰਮੇ ਪਿੰਡਾਂ 'ਚ, ਲੰਮੇ ਸਫ਼ਰ 'ਚ ਜਾਂਦੇ ਆ, ਤਾਂ ਟਾਂਡੀਆਂ ਵੀਰ ਸਿੰਘ ਵਾਲੀ ਦੇ ਨਾਲ ਪ੍ਰਸਿੱਧ ਹੈ ਟਾਂਡੀਆਂ ਪਿੰਡ।
ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਲਈ।